ਵਿਸ਼ਵ ਹਿੰਦੂ ਪਰਿਸ਼ਦ ਗੋਰਕਸ਼ਾ ਵਿਭਾਗ ਵੱਲੋਂ ਸੰਚਾਲਿਤ ਭਾਰਤੀय ਗੋਵੰਸ਼ ਰਕਸ਼ਣ ਸੰਵਰਧਨ ਪਰਿਸ਼ਦ ਵੱਲੋਂ ਅਖਿਲ ਭਾਰਤੀय ਬੈਠਕ ਸਤਾਈ ਤੋਂ ਉਨੱਤੀ ਸਤੰਬਰ ਤੱਕ ਮਾਧਵ ਵਿਦਿਆ ਨਿਕੇਤਨ ਸਕੂਲ, ਰਣਜੀਤ ਐਵਨਿਊ, ਅੰਮ੍ਰਿਤਸਰ ਵਿਖੇ ਕਰਵਾਈ ਜਾ ਰਹੀ ਹੈ। ਸਤਾਈ ਸਤੰਬਰ ਨੂੰ ਬੈਠਕ ਦੀ ਸ਼ੁਰੂਆਤ ਗਊ ਮਾਤਾ ਦੀ ਪੂਜਾ ਅਰਚਨਾ ਨਾਲ ਹੋਈ, ਜਿਸ ਦੌਰਾਨ ਵਿਸ਼ਵ ਹਿੰਦੂ ਪਰਿਸ਼ਦ ਦੇ ਅਖਿਲ ਭਾਰਤੀय ਸਹਿ ਸੰਗਠਨ ਮੰਤਰੀ ਵਿਨਾਇਕ ਰਾਵ ਦੇਸ਼ਪਾਂਡੇ, ਗੋਰਕਸ਼ਾ ਵਿਭਾਗ ਦੇ ਸੰਰਕਸ਼ਕ ਹੁਕਮ ਚੰਦ ਸਾਂਵਲਾ, ਨਾਮਧਾਰੀ ਸੰਤ ਸਮਾਜ ਦੇ ਪ੍ਰਮੁੱਖ ਸਤਿਗੁਰੂ ਉਦੇ ਸਿੰਘ ਜੀ ਮਹਾਰਾਜ ਦੇ ਹੁਕਮਾਂ ਅਨੁਸਾਰ ਸੂਬਾ ਅਮਰੀਕ ਸਿੰਘ ਜੀ ਅਤੇ ਸੂਬਾ ਸ਼ਾਮ ਸਿੰਘ ਜੀ, ਗੋਰਕਸ਼ਾ ਵਿਭਾਗ ਦੇ ਮਹਾਮੰਤਰੀ ਰਾਜੇਂਦਰ ਪ੍ਰਸਾਦ ਸਿੰਗਲ, ਵਿਸ਼ਵ ਹਿੰਦੂ ਪਰਿਸ਼ਦ ਦੇ ਸੰਯੁਕਤ ਮਹਾਮੰਤਰੀ ਅਤੇ ਗੋਰਕਸ਼ਾ ਵਿਭਾਗ ਦੇ ਅਖਿਲ ਭਾਰਤੀय ਪਾਲਕ ਸਤਨਾ ਮੁਲੈਨ ਅਤੇ ਗੋਰਕਸ਼ਾ ਵਿਭਾਗ ਦੇ ਅਖਿਲ ਭਾਰਤੀय ਗੋਰਕਸ਼ਾ ਪ੍ਰਮੁੱਖ ਦਿਨੇਸ਼ ਚੰਦਰ ਉਪਾਧਿਆਏ ਜੀ ਨੇ ਗਊ ਮਾਤਾ ਦਾ ਪੂਜਨ ਅਤੇ ਆਰਤੀ ਤੋਂ ਬਾਅਦ ਜੋਤੀ ਪ੍ਰਜਵਲਿਤ ਕਰ ਪ੍ਰੋਗਰਾਮ ਦਾ ਸ਼ੁਭਾਰੰਭ ਕੀਤਾ। ਇਸ ਮੌਕੇ ਵਿਸ਼ਵ ਹਿੰਦੂ ਪਰਿਸ਼ਦ ਦੇ ਕੇਂਦਰੀ ਮੰਤਰੀ ਹਰਿੰਦਰ ਕੁਮਾਰ ਅਗਰਵਾਲ, ਭਾਰਤੀ ਗੋਵੰਸ਼ ਰਕਸ਼ਣ ਸੰਵਰਧਨ ਪਰਿਸ਼ਦ ਦੇ ਅਖਿਲ ਭਾਰਤੀय ਅਧਿਅਕਸ਼ ਗੁਰੂ ਪ੍ਰਸਾਦ ਸਿੰਘ ਨੇ ਆਈਆਂ ਹੋਈਆਂ ਪ੍ਰਮੁੱਖ ਸ਼ਖਸੀਅਤਾਂ ਦਾ ਸਵਾਗਤ ਕੀਤਾ ਅਤੇ ਸੰਬੋਧਨ ਕਰਦਿਆਂ ਕਿਹਾ ਕਿ ਇਸ ਬੈਠਕ ਵਿੱਚ ਦੇਸ਼ ਭਰ ਦੇ ਕੇਂਦਰੀ, ਖੇਤਰੀ ਅਤੇ ਸੂਬਾ ਪੱਧਰ ਦੇ ਤੇਰਾਂ ਖੇਤਰਾਂ ਤੋਂ ਆਏ ਪਰਿਸ਼ਦ ਦੇ ਅਹੁਦੇਦਾਰਾਂ ਵੱਲੋਂ ਭਾਰਤੀ ਗੋਵੰਸ਼ ਦਾ ਰਕਸ਼ਣ ਸੰਵਰਧਨ ਦੇ ਬਾਰੇ, ਗਊ ਆਧਾਰਿਤ ਖੇਤੀ ਅਤੇ ਜੈਵਿਕ ਖਾਦ ਦੇ ਪ੍ਰਯੋਗ ਤੇ ਚਰਚਾ ਕੀਤੀ ਜਾਵੇਗੀ ਅਤੇ ਦੇਸ਼ ਵਿੱਚ ਹੋ ਰਹੀ ਗਊ ਹੱਤਿਆ ਤੇ ਪੂਰੀ ਤਰ੍ਹਾਂ ਪ੍ਰਤੀਬੰਧ ਲਗਾਉਣ ਦੀ ਮੰਗ ਕਰਦਿਆਂ ਕੇਂਦਰ ਸਰਕਾਰ ਅਤੇ ਸਾਰੇ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਆਪਣੇ ਸੂਬੇ ਵਿੱਚ ਆਪਣੇ ਪੱਧਰ ਤੇ ਗਊ ਹੱਤਿਆ ਤੇ ਪੂਰਨ ਪ੍ਰਤੀਬੰਧ ਲਗਾਉਣ ਬਾਰੇ ਚਰਚਾ ਕੀਤੀ ਜਾਵੇਗੀ। ਸ਼ੁਰੂਆਤੀ ਪ੍ਰੋਗਰਾਮ ਦੌਰਾਨ ਵੱਡੀ ਗਿਣਤੀ ਵਿੱਚ ਪਰਿਸ਼ਦ ਦੇ ਅਹੁਦੇਦਾਰ, ਮੈਂਬਰ ਅਤੇ ਸ਼ਹਿਰ ਦੀਆਂ ਪ੍ਰਮੁੱਖ ਸ਼ਖਸੀਅਤਾਂ ਨੇ ਭਾਗ ਲਿਆ।
ਕੁੱਲ ਮਿਲਾ ਕੇ ਕ੍ਰਿਸ਼ਨ ਜਨਮ ਅਸ਼ਟਮੀ ਉੱਨੀ ਸੌ ਚੌਂਹਠ ਨੂੰ ਵਿਸ਼ਵ ਹਿੰਦੂ ਪਰਿਸ਼ਦ ਦੀ ਸਥਾਪਨਾ ਸੰਦੀਪਨੀ ਆਸ਼ਰਮ ਬੰਬਈ ਦੇ ਵਿੱਚ ਹੋਈ। ਲਗਭਗ ਦੇਸ਼ ਭਰ ਦੇ ਪੰਤਾਲੀ ਪ੍ਰਮੁੱਖ ਸੰਤ, ਧਾਰਮਿਕ, ਸਮਾਜਿਕ ਔਰ ਰਾਜਨੀਤਿਕ ਨੇਤਰਤਵ ਦੇ ਨਾਲ ਮਿਲ ਕੇ ਅੱਜ ਤੋਂ ਸੱਠ ਸਾਲ ਪਹਿਲਾਂ ਇਹਦੀ ਸਥਾਪਨਾ ਹੋਈ। ਔਰ ਇਹਦਾ ਜੋ ਗੋਰਕਸ਼ਾ ਵਿਭਾਗ ਆ ਵਿਸ਼ਵ ਹਿੰਦੂ ਪਰਿਸ਼ਦ ਦਾ, ਇਹ ਜੋ ਸ਼ਸ਼ਟੀ ਪੂਰਤੀ ਅਸੀਂ ਸੱਠ ਸਾਲ ਪੂਰੇ ਹੋਣ ਤੇ ਕਾਰਜਕ੍ਰਮ ਮਨਾ ਰਹੇ ਹਾਂ, ਉਹਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਅਖਿਲ ਭਾਰਤੀ ਬੈਠਕ ਹੋ ਰਹੀ ਆ, ਜਿਹਦੇ ਵਿੱਚ ਪੂਰੇ ਦੇਸ਼ ਨੂੰ ਅਸੀਂ ਸੰਤਾਲੀ ਹਿੱਸਿਆਂ ਦੇ ਵਿੱਚ ਵੰਡਿਆ ਵਾ, ਸੰਤਾਲੀ ਪ੍ਰਦੇਸ਼ ਬਣਾਏ ਆ, ਤੇਰਾਂ ਅਸੀਂ ਖੇਤਰ ਬਣਾਏ ਆ। ਤੇਰਾਂ ਖੇਤਰ ਔਰ ਸੰਤਾਲੀ ਪ੍ਰਾਂਤਾਂ ਤੋਂ ਭਿੰਨ ਭਿੰਨ ਪ੍ਰਾਂਤ ਤੋਂ ਸਭ ਕਾਰਜਕਰਤਾ ਜਿਹੜੇ ਆ ਉਹ ਇੱਥੇ ਪਹੁੰਚ ਰਹੇ ਆ। ਦੋ ਸੌ ਸਤਾਈ ਡੈਲੀਗੇਟਸ ਜਿਹੜੇ ਆ ਪੂਰੇ ਦੇਸ਼ ਭਰ ਤੋਂ ਆ ਰਹੇ ਆ, ਉੱਤਰ ਤੋਂ ਲੈ ਕੇ ਦਕਸ਼ਿਣ ਤੱਕ, ਤਾਮਿਲਨਾਡੂ, ਕੇਰਲ ਤੱਕ ਔਰ ਇਧਰੋਂ ਗੁਹਾਟੀ ਤੋਂ ਲੈ ਕੇ ਔਰ ਕਟਕ ਤੱਕ, ਪੂਰੇ ਗੁਜਰਾਤ ਔਰ ਅਸਾਮ ਤੱਕ, ਪੂਰਾ ਦੇਸ਼ ਭਰ ਦਾ ਜੋ ਛੋਟਾ ਮਿੰਨੀ ਭਾਰਤ ਆ, ਉਹ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗਾ। ਔਰ ਭਾਰਤੀ ਗੋਵੰਸ਼ ਰਕਸ਼ਣ ਸੰਵਰਧਨ ਪਰਿਸ਼ਦ ਦੀ ਬੈਠਕ ਜਿਹੜੀ ਆ, ਉਹ ਤਿੰਨ ਦਿਨ ਸੰਪੰਨ ਹੋ ਰਹੀ ਆ। ਸਤਾਈ ਸਤੰਬਰ ਤੋਂ ਲੈ ਕੇ ਉਨੱਤੀ ਸਤੰਬਰ ਤੱਕ ਇਹ ਕਾਰਜਕ੍ਰਮ ਚੱਲੇਗਾ। ਆਪ ਤੁਸੀਂ ਪੜ੍ਹ ਹੀ ਰਹੇ ਜੇ, ਦੇਖ ਰਹੇ ਜੇ, ਸਾਹਮਣੇ ਸਮਝ ਰਹੇ ਜੇ, ਵਿਸ਼ਵ ਹਿੰਦੂ ਪਰਿਸ਼ਦ ਦਾ ਗੋਰਕਸ਼ਾ ਵਿਭਾਗ, ਭਾਰਤੀ ਗੋਵੰਸ਼ ਰਕਸ਼ਣ ਸੰਵਰਧਨ ਪਰਿਸ਼ਦ, ਗੋ ਮਾਤਾ ਦੀ ਰੱਖਿਆ ਔਰ ਇਹਦੀ ਸੰਵਰਧਨ, ਉਹਦੀ ਡਿਵੈਲਪਮੈਂਟ। ਬਹੁਤ ਪਿਛਲੇ ਲਗਭਗ ਸੌ ਸਾਲ ਤੋਂ ਗੋ ਮਾਤਾ ਦੇ ਵਿੱਚ ਜੋ ਜਰਸੀ ਗਾਵਾਂ ਦਾ ਵਾਧਾ, ਜ਼ਿਆਦਾ ਉਤਪਾਦ ਲੈਣ ਦੇ ਕਾਰਨ ਉਹ ਇਸ ਦੇਸ਼ ਦੇ ਵਿੱਚ ਬਹੁਤ ਵੱਧ ਗਿਆ। ਸਾਡੀ ਜੋ ਸਵਦੇਸ਼ੀ ਗੋ ਮਾਤਾ ਵਾ, ਪੰਜਾਬ ਦੇ ਵਿੱਚ ਜਿਸ ਤਰ੍ਹਾਂ ਸਾਹੀਵਾਲ ਆ, ਗੁਜਰਾਤ ਦੇ ਵਿੱਚ ਜਿਸ ਤਰ੍ਹਾਂ ਗਿਰ ਆ, ਉਹਨੂੰ ਪ੍ਰੋਤਸਾਹਨ ਕਰਨਾ, ਉਹਦਾ ਸੰਵਰਧਨ ਕਰਨਾ, ਇਹ ਸਾਡਾ ਕੰਮ ਆ। ਔਰ ਗੋ ਮਾਤਾ ਅਸੀਂ ਤਾਂ- ਸਾਡਾ ਤੇ ਕਹਿਣਾ ਵਾ, ਅਸੀਂ ਬਹੁਤ ਜਗ੍ਹਾ ਤੇ ਕਹਿੰਦੇ ਆ ਵੀ ਅਸੀਂ ਗੋ ਮਾਤਾ ਨੂੰ ਪਾਲ ਰਹੇ ਹਾਂ, ਜਦ ਕਿ ਗੋ ਮਾਤਾ ਸਾਨੂੰ ਪਾਲ ਰਹੀ ਆ। ਤੋ ਇਹਦਾ ਇੱਕ ਮੋਟਾ ਜਿਹਾ ਤੱਤਵ ਆ ਕਿ ਗੋ ਮਾਤਾ ਤੋਂ ਜੋ ਬਣਨੇ ਵਾਲੇ ਪੰਚਗਵਿਆ, ਉਹਦੀ ਜਿਹੜੀ ਆ ਵੱਧ ਤੋਂ ਵੱਧ ਗੋ ਪ੍ਰੋਡਕਟ ਦੀ ਜਿਹੜੀ ਆ ਉਹ ਫੈਲਾਵ ਹੋਵੇ, ਤਾਂ ਤਾਂ ਕਿ ਜਿਹੜਾ ਵਾ ਗੋ ਮਾਤਾ ਦਾ ਬੂਚੜਖਾਨੇ ਦੇ ਵਿੱਚ ਗੋ ਮਾਤਾ ਦਾ ਜਿਹੜਾ ਗੋਵੰਸ਼ ਆ, ਉਹ ਕੱਟਣ ਵਾਸਤੇ ਨਾ ਜਾਏ।
कि विश्व हिंदू परिषद का गोरक्षा विभाग, ये हमारी वार्षिक बैठक है, अखिल भारतीय बैठक, जिसको इस बार हम अमृतसर में कर रहे हैं। हम देश के अलग अलग हिस्सों में वर्ष में एक बार विश्व हिंदू परिषद के अंतर्गत गोरक्षा का कार्य करने वाले पदाधिकारी और कार्यकर्ता एकत्रित होते हैं और विभिन्न विषयों पर और आगामी कार्य योजनाओं पे हम मंथन करते हैं। गाय आज भारत में चिंता का विषय है, जबकि पूरी दुनिया में वो चिंतन का विषय है। विश्व हिंदू परिषद इसको लेकर के बहुत ही गंभीर है और गोरक्षा विभाग पिछले करीब पैंतीस चालीस सालों से लगातार गोरक्षा के ऊपर कार्य कर रहा है। देसी गोवंश को बचाने का काम कर रहा है। देसी गोवंश के आधार पर ग्रामीण उद्योगों की स्थापना भी हमारा लक्ष्य है। और तिरुपति की घटना ने जैसा पूरे सनातन धर्म को आहत किया है, उसका एकमात्र सॉल्यूशन ये है कि सारे मंदिरों में देसी गाय से बने हुए भोग प्रसाद ही चढ़ें, उसी के घी और दूध का प्रयोग हो, तभी हम अपनी संस्कृति को और अपने धर्म को बचा सकते हैं। हम वैश्विक साजिशों को भी समझ रहे हैं। पूरी दुनिया के उद्योगों को सस्ते मजदूर चाहिए और सबसे ज़्यादा जो मैन पावर है भारत का, वो कृषि और पशुपालन में है। तो वो एक साजिश के तहत भारत से पशुपालन को ख़त्म करना चाहते हैं, ताकि इसमें जितने इन्वॉल्व लोग हैं वो शहरी क्षेत्रों में मजदूर के रूप में पलायन करें और उद्योगों को सस्ते मजदूर मिल सकें।
और जो भारतीय कृषि का जहरीलापन है, हम स्वास्थ्य के लिए खाते हैं, लेकिन आज पूरी धरती हमारी जहरीली हो गई है, विशेष करके सबसे ज़्यादा पंजाब की धरती। तो इसका भी उपचार एकमात्र इसी देशी गोवंश के गोबर और गोमूत्र में और उससे बने पदार्थों में छुपा है। इस पे तमाम वैज्ञानिक तथ्य आ चुके हैं। हम शोध की दिशा में, रोजगार सृजन की दिशा में, गाय के संरक्षण की दिशा में, उसके संवर्धन की दिशा में, इन विभिन्न विधाओं पर अपनी कार्य योजना बनाते हैं और तत्परता के साथ उसको पूरा करने का प्रयास करते हैं।